ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ, ਜੋ ਇਤਿਹਾਸ ਦੇ ਪੰਨਿਆਂ ਵਿੱਚੋਂ ਪ੍ਰਕਾਸ਼ਿਤ ਕੀਤਾ ਜਾ ਰਿਹਾ ਹੈ। ਇਸ ਦਾ ਤੇਤੀਵਾਂ ਭਾਗ ਲੈ ਕੇ ਅਸੀਂ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ ਤੇਤੀ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੱਠਾ ਸਾਹਿਬ, ਸਾਨੂੰ ਅਗਲੇ ਇਤਿਹਾਸ ਬਾਰੇ ਦੱਸੋ ਜੋ ਭਾਗ ਨੰਬਰ ਤੇਤੀ ਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਹੈ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੰਧੂ ਸਾਹਿਬ, ਬੱਤੀਵੇਂ ਭਾਗ ਵਿੱਚ ਅਸੀਂ ਇੱਥੇ ਜੇ ਵਿਚਾਰ ਕੀਤੀ ਸੀ ਕਿ ਜਦੋਂ ਬਾਬਾ ਨਾਨਕ ਜੀ ਭਾਈ ਲਾਲੋ ਦੇ ਘਰ ਭਾਈ ਲਾਲੋ ਦੇ ਘਰੋਂ ਤੁਰ ਪਏ ਆ ਤੇ ਭਾਈ ਮਰਦਾਨਾ ਜੀ ਕਹਿੰਦੇ ਨੇ ਕਿ ਨਹੀਂ ਮਹਾਰਾਜ, ਇਹਨਾਂ ਦੇ ਘਰ ਤੈਨੂੰ ਹੋਰ ਰਹਿਣਾ ਚਾਹੀਦਾ।
ਹਾਂਜੀ
ਤੇ ਮਰਦਾਨੇ ਦਾ ਵਿਚਾਰ ਸੀ ਕਿ ਮੈਂ ਨਾਲ ਪਿੰਡੋਂ ਤਲਵੰਡੀਆਂ ਹੋ ਆਵਾਂ।
ਹਾਂਜੀ।
ਬਾਬਾ ਨਾਨਕ ਜੀ ਨੇ ਇਹ ਗੱਲ ਮੰਨ ਲਈ ਔਰ ਬਾਬਾ ਨਾਨਕ ਜੀ ਨੂੰ ਏਮਨਾਬਾਦ ਵਿਖੇ ਭਾਈ ਲਾਲੋ ਜੀ ਦੇ ਘਰ ਰਹਿੰਦਿਆਂ ਪੰਦਰਾਂ ਕੁ ਦਿਨ ਹੋਏ।
ਹਾਂਜੀ।
ਉੱਥੇ ਇੱਕ ਮਲਕ ਭਾਗੋ ਹੋਇਆ, ਜਿਹੜਾ ਕਿ ਪਠਾਨ ਰਾਜੇ ਦਾ ਵਜ਼ੀਰ ਸੀ ਔਰ ਖੱਤਰੀ ਜਾਤ ਨਾਲ ਸੰਬੰਧ ਰੱਖਦਾ ਸੀ।
ਅੱਛਾ।
ਇਹਨੇ ਵਿਚਾਰ ਬਣਾਇਆ ਕਿ ਬ੍ਰਹਮ ਭੋਜ ਕੀਤਾ ਜਾਵੇ।
ਹੂੰ।
ਇਹਨੇ ਪੰਡਤਾਂ ਦੀ ਡਿਊਟੀ ਲਾਈ ਕਿ ਜਿੰਨੇ ਵੀ ਫਕੀਰ ਨੇ ਇਸ ਸ਼ਹਿਰ ਦੇ ਵਿੱਚ, ਉਹਨਾਂ ਸਾਰਿਆਂ ਨੂੰ ਸੱਦਾ ਦਿਓ ਕਿ ਕੱਲ੍ਹ ਨੂੰ ਮੇਰੇ ਘਰ ਵਿੱਚ ਬ੍ਰਹਮ ਭੋਜ ਹੈ ਤੇ ਬ੍ਰਹਮ ਭੋਜ ਆਣ ਕੇ ਛਕਣ।
ਹਾਂਜੀ। ਅੱਛਾ। ਹਾਂਜੀ। ਅੱਛਾ।
ਔਰ ਜਿਸ ਵੇਲੇ ਇਹ ਪੰਡਤ ਜਿਹੜੇ ਸੀ, ਇਹਨਾਂ ਵੱਖ-ਵੱਖ ਫਕੀਰਾਂ ਨੂੰ, ਵੱਖ-ਵੱਖ ਜੋਗੀਆਂ ਨੂੰ, ਰੱਬ ਦੇ ਪਿਆਰਿਆਂ ਨੂੰ ਮੰਨਣ ਵਾਲਿਆਂ ਨੂੰ, ਇਹਨਾਂ ਨੂੰ ਸੁਨੇਹਾ ਦਿੱਤਾ ਕਿ ਕੱਲ੍ਹ ਨੂੰ ਮਲਕ ਭਾਗੋ ਦੇ ਘਰ ਬ੍ਰਹਮ ਭੋਜ ਹੈ ਤੇ ਤੁਹਾਡਾ ਭੋਜਨ ਜਿਹੜਾ ਉੱਧਰ ਹੈ।
ਅੱਛਾ। ਹਾਂਜੀ। ਅੱਛਾ।
ਔਰ ਜੋ ਸੁਨਾਹ ਦਿੰਦੇ ਫਿਰਦੇ ਆ, ਨਿਉਂਦਾ ਦਿੰਦੇ ਫਿਰਦੇ ਆ, ਇਹਨਾਂ ਨੂੰ ਬਾਬਾ ਨਾਨਕ ਜੀ ਮਿਲੇ।
ਹਾਂਜੀ। ਅੱਛਾ ਜੀ।
ਬਾਬਾ ਨਾਨਕ ਜੀ ਨੂੰ ਕਹਿਣ ਲੱਗੇ ਕਿ ਬਾਬਾ ਜੀ, ਤੁਹਾਡਾ ਭੋਜਨ ਕੱਲ੍ਹ ਮਲਕ ਭਾਗੋ ਦੇ ਘਰ ਵਿੱਚ ਹੈ, ਉਹਨਾਂ ਨੇ ਬ੍ਰਹਮ ਭੋਜ ਕੀਤਾ ਹੈ ਔਰ ਉਹਨਾਂ ਨੇ ਕੋਈ ਜਾਤ ਪਾਤ ਦੀ ਗੱਲ ਨਹੀਂ ਰੱਖੀ, ਉਹਨਾਂ ਨੇ ਚਹੁੰ ਵਰਨਾਂ ਨੂੰ ਹੀ ਮਤਲਬ ਸੁਨਾ ਦਿੱਤਾ ਹੈ, ਜਿੰਨੇ ਜਿੰਨੇ ਫਕੀਰ ਹੈ।
ਹਾਂਜੀ। ਹਾਂਜੀ।
ਬਾਬਾ ਨਾਨਕ ਜੀ ਕਹਿੰਦੇ ਕਿ ਸਾਡੀ ਤਾਂ ਵਰਨੀ ਕੋਈ ਨਹੀਂ,
ਹੂੰ।
ਸਾਡਾ ਤਾਂ ਵਰਨੀ ਕੋਈ ਨਹੀਂ, ਅਸੀਂ ਕਿਸ ਢੰਗ ਨਾਲ ਜਾਵਾਂਗੇ ਮਲਕ ਭਾਗੋ ਦੇ ਘਰ?
ਹਾਂਜੀ। ਹੂੰ।
ਔਰ ਜਿਸ ਵੇਲੇ ਇਹਨਾਂ ਨੇ ਇਹ ਗੱਲ ਸੁਣੀ ਪੰਡਤ ਨੇ, ਤੇ ਪੰਡਤ ਨੂੰ ਵੀ ਥੋੜ੍ਹਾ ਜਿਹਾ ਗੁੱਸਾ ਲੱਗਿਆ।
ਹਾਂਜੀ। ਅੱਛਾ।
ਤੇ ਪੰਡਤ ਨੇ ਆਪਣੇ ਮਨ ਵਿੱਚ ਇਹ ਗੱਲ ਕਹੀ ਕਿ ਤਾਈਓ ਤੇ ਤੁਹਾਨੂੰ ਪਰਾਈਆ ਕਹਿੰਦੇ।
ਹੂੰ ਹੂੰ ਹੂੰ।
ਬਾਬਾ ਨਾਨਕ ਜੀ ਚਲੇ ਗਏ। ਅਗਲਾ ਦਿਨ ਚੜ੍ਹਿਆ, ਬ੍ਰਹਮ ਭੋਜ ਦੀ ਤਿਆਰੀ ਹੋਈ ਹੈ। ਜਿੰਨੇ ਵੀ ਸ਼ਹਿਰ ਦੇ ਪੀਰ ਫਕੀਰ ਸੀ ਸਾਰਿਆਂ ਨੇ ਆਣ ਕੇ ਤੇ ਬ੍ਰਹਮ ਭੋਜਨ ਛਕਿਆ।
ਅੱਛਾ।
ਉੱਥੇ ਮਾਲ ਪੂੜੀਆਂ, ਉੱਥੇ ਖੀਰਾਂ, ਉੱਥੇ ਪਰੌਂਠੇ, ਉੱਥੇ ਕਹਿਣ ਤੋਂ ਭਾਵ ਵੀ ਚੰਗੇ ਚੰਗੇ ਸਵਾਦਿਸ਼ਟ ਪਕਵਾਨ ਜਿਹੜੇ ਸੀਗੇ ਉਹ ਤਿਆਰ ਹੋਏ।
ਪਕਵਾਨ। ਹਾਂਜੀ। ਠੀਕ ਹੈ।
ਔਰ ਇਹਨਾਂ ਪੰਡਤਾਂ ਨੇ, ਫਕੀਰਾਂ ਨੇ, ਇਹਨਾਂ ਨੇ ਛਕਿਆ।
ਹਾਂਜੀ।
ਪਰ ਬਾਬਾ ਨਾਨਕ ਜੀ ਸਾਰਾ ਦਿਨ ਜੰਗਲਾਂ ਵਿੱਚ ਫਿਰਦੇ ਰਹੇ ਤੇ ਅਖੀਰ ਨੂੰ ਸ਼ਾਮ ਨੂੰ ਕਿ ਭਾਈ ਲਾਲੋ ਦੇ ਘਰ ਆ ਗਏ।
ਅੱਛਾ।
ਭਾਈ ਲਾਲੋ ਦੇ ਘਰ ਆਣ ਕੇ ਨਾ ਪ੍ਰਸ਼ਾਦਾ ਛਕਿਆ।
ਹਾਂਜੀ।
ਔਰ ਜਿਸ ਵੇਲੇ ਅਗਲਾ ਦਿਨ ਚੜ੍ਹਿਆ ਤੇ ਮਲਕ ਭਾਗੋ ਨੂੰ ਕਹਿੰਦੇ ਪੰਡਤ ਜੀ, ਤੁਹਾਡੇ ਬ੍ਰਹਮ ਭੋਜ ਦੇ ਵਿੱਚ ਨਾਨਕ ਤਪਾ ਨਹੀਂ ਆਇਆ।
ਹਾਂਜੀ।
ਪਰ ਮਲਕ ਭਾਗੋ ਕਹਿੰਦਾ ਕਿ ਤੁਸੀਂ ਉਹਨਾਂ ਨਿਉਂਦਾ ਦਿੱਤਾ ਸੀ, ਸੱਦਾ ਦਿੱਤਾ ਸੀ।
ਹੂੰ।
ਹਾਂਜੀ, ਸੱਦਾ ਦਿੱਤਾ ਸੀ, ਪਰ ਉਹ ਤੁਹਾਨੂੰ ਤੁਹਾਡੀ ਪਰਵਾਹ ਨਹੀਂ ਕਰਦਾ, ਉਹ ਤੁਹਾਨੂੰ ਚੰਗਾ ਨਹੀਂ ਚਾਹੁੰਦਾ, ਤੁਹਾਡੀ ਤਾਕਤ ਤੋਂ ਜਾਣੂ ਨਹੀਂ ਉਹ।
ਹਾਂਜੀ। ਅੱਛਾ।
ਜਿਸ ਵੇਲੇ ਇੰਨੀ ਗੱਲ ਸੁਣੀ ਹੈ ਤੇ ਇਹ ਮਲਕ ਭਾਗੋ ਨੂੰ ਬੜਾ ਗੁੱਸਾ ਚੜ੍ਹਿਆ।
ਹੂੰ ਹੂੰ ਹੂੰ।
ਮਲਕ ਭਾਗੋ ਨੇ ਸੁਨੇਹਾ ਭੇਜਿਆ, ਕਹਿੰਦਾ ਕਿ ਜਾਓ, ਜਾ ਕੇ ਤੇ ਉਹਨਾਂ ਨੂੰ ਲੈ ਕੇ ਆਓ।
ਹੂੰ।
ਉਸ ਵੇਲੇ ਹੁਕਮ ਦੀ ਤਮੀਲ ਹੋਈ, ਹੁਕਮ ਮੰਨਿਆ ਤੇ ਇੱਕ ਬ੍ਰਾਹਮਣ ਗਿਆ ਤੇ ਜਾ ਕੇ ਕਹਿੰਦਾ ਜੀ, ਲਾਲੋ ਦੇ ਘਰ ਜਾ ਕੇ ਕਹਿੰਦਾ, ਨਾਨਕ ਤਪਾ ਜੀ ਕਿੱਥੇ ਨੇ?
ਹਾਂਜੀ। ਹੂੰ।
ਔਰ ਬਾਬਾ ਨਾਨਕ ਜੀ ਆਪ ਹੀ ਉਹਨੇ ਆਵਾਜ਼ ਸੁਣ ਕੇ ਤੇ ਬਾਹਰ ਆ ਗਏ। ਹਾਂ ਪੁਰਖਾ, ਕੀ ਗੱਲ ਆ? ਕਹੇ ਜੀ ਤੁਹਾਨੂੰ ਮਲਕ ਭਾਗੋ ਸੱਦਦਾ।
ਅੱਛਾ।
ਕਹਿੰਦਾ ਬਾਬਾ ਨਾਨਕ ਕਹਿੰਦਾ ਕਿ ਮਲਕ ਭਾਗੋ ਦਾ ਸਾਡੇ ਨਾਲ ਕੀ ਵਾਸਤਾ?
ਹੂੰ।
ਨਾ ਕੋਈ ਸਾਡਾ ਲੈਣ, ਨਾ ਕੋਈ ਦੇਣ, ਨਾ ਕੋਈ ਸਾਡੀ ਜਾਤ ਰਲਦੀ, ਨਾ ਕੋਈ ਸਾਡੀ ਜਾਣ ਪਛਾਣ, ਕੋਈ ਗੱਲ ਨਹੀਂ ਇਹੋ ਜਿਹੀ, ਉਹਨਾਂ ਨਾਲ ਸਾਡਾ ਕੋਈ ਵਾਸਤਾ ਨਹੀਂ।
ਹਾਂਜੀ। ਬਿਲਕੁਲ ਜੀ।
ਔਰ ਇਹ ਬ੍ਰਾਹਮਣ ਵਾਪਸ ਚਲੇ ਗਏ।
ਹਾਂਜੀ।
ਵਾਪਸ ਜਾ ਕੇ ਤੇ ਇਹਨੇ ਇਸੇ ਤਰ੍ਹਾਂ ਮਲਕ ਭਾਗੋ ਨੂੰ ਦੱਸ ਦਿੱਤਾ
ਹੂੰ।
ਜੀ ਉਹ ਤੇ ਤੁਹਾਡੀ ਤੋਹੀਨ ਬੜੀ ਕੀਤੀ ਉਹਨਾਂ ਨੇ, ਉਹ ਤੁਹਾਡੀ ਪਰਵਾਹ ਹੀ ਨਹੀਂ ਕਰਦਾ, ਬੜਾ ਹੰਕਾਰਿਆ ਹੋਇਆ ਤਪੀ ਤਪਾ।
ਅੱਛਾ। ਹੂੰ।
ਔਰ ਉਸੇ ਵੇਲੇ ਮਲਕ ਭਾਗੋ ਨੂੰ ਬੜਾ ਗੁੱਸਾ ਚੜ੍ਹਿਆ ਤੇ ਮਲਕ ਭਾਗੋ ਕਹਿੰਦਾ ਕਿ ਜੇ ਇੱਕ ਕੋਲੋਂ ਨਹੀਂ ਨਾ ਆਉਂਦਾ ਤੇ ਜਾਓ, ਪੰਜ ਸੱਤ ਜਣੇ ਜਾਓ, ਪਹਿਲਾਂ ਤਾਂ ਉਹਨੂੰ ਖੁਸ਼ਾਮਦ ਕਰਕੇ ਲਿਆਓ, ਜੇ ਖੁਸ਼ਾਮਦ ਕਰਨ ਨਹੀਂ ਆਉਂਦਾ ਫਿਰ ਜ਼ਬਰ ਨਹੀਂ ਵੀ ਲਿਆਓ ਉਹਨੂੰ।
ਹਾਂਜੀ। ਬਿਲਕੁਲ।
ਔਰ ਜਿਸ ਵੇਲੇ ਗਏ ਨੇ ਪੰਜ ਸੱਤ ਜਣੇ, ਇਹਨਾਂ ਨੇ ਜਾ ਕੇ ਆਵਾਜ਼ ਦਿੱਤੀ ਹੈ ਮਲਕ ਭਾਈ ਲਾਲੋ ਦੇ ਘਰ, ਤੇ ਨਾਨਕ ਤਪਾ ਜੀ ਕਹਿੰਦੇ, ਹਾਂ ਪੁਰਖੋ, ਕੀ ਗੱਲ ਹੈ?
ਹਾਂਜੀ। ਹਾਂਜੀ।
ਮਹਾਰਾਜ, ਤੁਹਾਨੂੰ ਮਲਕ ਭਾਗੋ ਸੱਦਦਾ।
ਅੱਛਾ ਜੀ।
ਉਹ ਕਹਿੰਦੇ ਨੇ ਕਿ ਜੇ ਉਤਰਾ ਨਾ ਆਉਂਗੇ ਫਿਰ ਜ਼ਬਰ ਨਾਲ ਅਸੀਂ ਕਰਾਂਗੇ ਤਾਂ।
ਹੂੰ।
ਚਲੋ ਕੋਈ ਗੱਲ ਨਹੀਂ, ਚੱਲਦੇ ਹਾਂ ਅਸੀਂ।
ਹਾਂਜੀ।
ਬਾਬਾ ਨਾਨਕ ਗਏ ਨੇ ਨਾਲ, ਔਰ ਜਿਸ ਵੇਲੇ ਹਾਜ਼ਰ ਹੋਏ ਮਲਕ ਭਾਗੋ ਦੇ ਸਾਹਮਣੇ ਹੋਏ ਆ,
ਹਾਂਜੀ। ਹੂੰ।
ਉਹਨਾਂ ਨੇ ਕਿਹਾ ਕਿ ਮਲਕ ਭਾਗੋ ਨੇ ਕਿਹਾ ਕਿ ਮਹਾਰਾਜ ਨਾਨਕ ਤਪਾ ਜੀ, ਤੁਸਾਂ ਇੰਨਾ ਬ੍ਰਹਮ ਭੋਜ ਸੀ ਤੇ ਫਿਰ ਵੀ ਤੁਸਾਂ ਆਪਣੇ ਆਪ ਨੂੰ ਤਪਾ ਵੀ ਖਾਂਦੇ ਹੋ, ਫਿਰ ਤੁਸੀਂ ਖੱਤਰੀ ਜਾਤ ਨਾਲ ਸੰਬੰਧ ਵੀ ਰੱਖਦੇ ਹੋ, ਤੇ ਤੁਸੀਂ ਉਸ ਸ਼ੂਦਰ ਦੇ ਘਰ ਜਾ ਕੇ ਭੋਜਨ ਛਕਿਆ, ਮੇਰਾ ਭੋਜਨ ਕਿਉਂ ਨਹੀਂ ਛਕਿਆ?
ਹੂੰ। ਹਾਂਜੀ। ਅੱਛਾ।
ਬਾਬਾ ਨਾਨਕ ਜੀ ਕਹਿੰਦੇ ਨੇ, ਭਾਗੋ ਜੀ, ਤੁਹਾਡੇ ਭੋਜਨ ਦੇ ਵਿੱਚ ਗਰੀਬਾਂ ਦੀਆਂ ਆਹਾਂ ਨੇ, ਗਰੀਬਾਂ ਦਾ ਖੂਨ ਹੈ।
ਹੂੰ।
ਤੁਸਾਂ ਇਹ ਹੱਕ ਦੀ ਕਮਾਈ ਨਹੀਂ ਕੀਤੀ, ਤੁਸਾਂ ਵਲ ਛਲ ਕਰਕੇ ਇਹ ਮਾਇਆ ਇਕੱਠੀ ਕੀਤੀ ਹੈ, ਜਿਹਦੇ ਕਰਕੇ ਇਹ ਤੁਹਾਡਾ ਭੋਜਨ ਜਿਹੜਾ ਇਹ ਜੇ ਮੈਂ ਛਕ ਲਵਾਂ ਤੇ ਇਹ ਭੋਜਨ ਛਕਿਆ ਨਾ ਤਾਂ ਮੁੜ ਕੇ ਰੱਬ ਦੀ ਬੰਦਗੀ ਵਿੱਚ ਧਿਆਨ ਲੱਗਦਾ, ਜਿੰਨੇ ਪਾਪ ਕੀਤੇ ਪੁੰਨ ਕੀਤੇ ਹੈ ਉਹ ਵੀ ਨਸ਼ਟ ਹੋ ਜਾਂਦੇ ਨੇ।
ਹੂੰ। ਹੂੰ। ਬਿਲਕੁਲ ਸਹੀ ਗੱਲ
ਇਸ ਕਰਕੇ ਅਸੀਂ ਇਹ ਨਹੀਂ ਛਕਦੇ।
ਹੈ।
ਤੇ ਤੁਸੀਂ ਕੋਦਰੇ ਦੀ ਰੋਟੀ ਛਕੀ ਉੱਥੇ, ਤੁਹਾਨੂੰ ਕਿਸ ਤਰ੍ਹਾਂ ਪਤਾ ਮੇਰੇ ਭੋਜਨ ਦੇ ਵਿੱਚ ਗਰੀਬਾਂ ਦੀਆਂ ਆਹਾਂ ਨੇ, ਗਰੀਬਾਂ ਦਾ ਖੂਨ ਹੈ, ਕਿਸ ਤਰ੍ਹਾਂ ਪਤਾ ਤੁਹਾਨੂੰ?
ਹਾਂਜੀ। ਹਾਂਜੀ।
ਕਹਿੰਦੇ ਬਾਬਾ ਨਾਨਕ ਕਹਿੰਦੇ ਕਿ ਜੇ ਭਾਗੋ ਜੀ, ਜੇ ਤੁਸੀਂ ਇਹ ਵਰਤਾਰਾ ਹੀ ਕਰਨਾ ਚਾਹੁੰਦੇ ਹੋ, ਇਹਦਾ ਜਵਾਬ ਲੈਣਾ ਚਾਹੁੰਦੇ ਹੋ ਤੇ ਲਿਆਓ ਆਪਣਾ ਭੋਜਨ।
ਹਾਂਜੀ।
ਮਲਕ ਭਾਈ ਲਾਲੋ ਵੀ ਨਾਲ ਗਿਆ ਸੀ। ਜਦੋਂ ਬਾਬਾ ਨਾਨਕ ਜੀ ਗਏ ਨਾ, ਇਹ ਵੀ ਮਗਰ ਮਗਰ ਨਾਲ ਚਲੇ ਗਏ।
ਹਾਂਜੀ। ਇੱਥੇ ਨਾਲ।
ਜਿਸ ਵੇਲੇ ਉਹਨਾਂ ਨੇ ਥਾਲੀ ਵਿੱਚ ਪਰੋਸ ਕੇ ਪਰੌਂਠੇ, ਖੀਰਾਂ, ਕੜਾਹ, ਇਹ ਵਧੀਆ ਵਧੀਆ ਭੋਜਨ ਜਿਹੜੇ ਸੀ ਉਹ ਲਿਆਂਦੇ ਸਾਰੇ, ਪੂੜੀਆਂ, ਮਾਲ ਪੂੜੇ।
ਹਾਂਜੀ। ਹੂੰ।
ਔਰ ਇੱਧਰ ਬਾਬਾ ਨਾਨਕ ਜੀ ਲਾਲੋ ਨੂੰ ਕਹਿੰਦੇ, ਲਾਲੋ ਜਾਓ ਤੁਸੀਂ ਵੀ ਆਪਣੇ ਘਰੋਂ ਲਿਆਓ, ਤੁਸੀਂ ਵੀ ਲਿਆਓ ਭੋਜਨ ਆਪਣੇ ਘਰੋਂ।
ਹੂੰ। ਅੱਛਾ।
ਭਾਈ ਲਾਲੋ ਜਿਹੜਾ ਸੀ ਇਹ ਇੱਕ ਗੱਲੋਂ ਤੇ ਸ਼ਰਮ ਮਹਿਸੂਸ ਕਰੇ ਵੀ ਇੱਥੇ ਇੰਨੇ ਇੰਨੇ ਵਧੀਆ ਸਵਾਦਿਸ਼ਟ ਭੋਜਨ ਹੈ, ਉੱਥੇ ਹੁਣ ਮੇਰੇ ਕੋਲ ਕੋਹਦੇ ਦੀ ਸੁੱਕੀ ਰੋਟੀ ਹੈ ਤੇ ਉਹ ਸਭਾ ਦੇ ਵਿੱਚ ਮੈਂ ਜਦੋਂ ਲਿਆ ਕੇ ਰੱਖਾਂਗਾ ਤੇ ਗੱਲ ਚੰਗੀ ਨਹੀਂ।
ਹੂੰ। ਹਾਂਜੀ ਹਾਂਜੀ। ਹੂੰ, ਬਿਲਕੁਲ।
ਬਾਬਾ ਨਾਨਕ ਜੀ ਸਮਝ ਕਹਿੰਦੇ, ਭਾਈ ਲਾਲੋ ਕੋਈ ਗੱਲ ਨਹੀਂ, ਜਾਓ ਲਿਆਓ ਤੁਸੀਂ ਪ੍ਰਸ਼ਾਦਾ ਲਿਆਓ ਆਪਣਾ।
ਹੂੰ।
ਪਰ ਕੋਦਰੇ ਦੀ ਰੋਟੀ ਰੋਟੀ ਲਿਆਂਦੀ ਹੈ, ਜਿਹਨੇ ਲਿਆ ਕੇ ਰੱਖੀ ਹੈ।
ਹਾਂਜੀ।
ਤੇ ਬਾਬਾ ਨਾਨਕ ਜੀ ਕਹਿੰਦੇ ਕਿ ਮਲਕ ਭਾਗੋ, ਠੀਕ ਹੀ ਤੂੰ ਹੱਕ ਤੇ ਸੱਚ ਦੀ ਕਮਾਈ ਰੱਖਣਾ ਚਾਹੁੰਦਾ?
ਹੂੰ।
ਹਾਂ ਮਹਾਰਾਜ, ਮੈਨੂੰ ਦੱਸੋ ਵੀ ਕਿਸ ਤਰ੍ਹਾਂ ਗਰੀਬਾਂ ਦਾ ਖੂਨ ਹੈ ਇਹਦੇ ਵਿੱਚ।
ਅੱਛਾ।
ਗੁਰੂ ਨਾਨਕ ਮਹਾਰਾਜ ਨੇ ਇੱਕ ਮੁੱਠ ਜੇ ਮਾਲ ਪੂੜੇ ਲਏ ਆ, ਇੱਕ ਮੁੱਠ ਵਿੱਚ ਉਹਦੀ ਕੋਧਰੇ ਦੀ ਰੋਟੀ ਲਈ ਤੇ ਦੋਵਾਂ ਨੂੰ ਨੱਪਿਆ।
ਅੱਛਾ ਜੀ। ਹੂੰ।
ਜਦੋਂ ਨੱਪਿਆ ਨਾ, ਕਿਉਂਕਿ ਉੱਥੇ ਇਹ ਕੰਮ ਵੇਖਣ ਵਾਸਤੇ ਸ਼ਹਿਰ ਦੇ ਲੋਕ ਵੀ ਬੜੇ ਆ ਗਏ, ਬੜਾ ਇਕੱਠ ਹੋ ਗਿਆ ਸੀ।
ਅੱਛਾ ਅੱਛਾ। ਠੀਕ ਹੈ।
ਜਦੋਂ ਅਹ, ਮਲਕ ਭਾਗੋ ਦੇ ਮਾਲ ਪੂੜਿਆਂ ਦੇ ਖੂਨ ਨਿਕਲਿਆ
ਹਾਂਜੀ।
ਤੇ ਭਾਈ ਲਾਲੋ ਦੀ ਹੱਕ ਦੀ ਕਮਾਈ ਚੋਂ ਦੁੱਧ ਨਿਕਲਿਆ। ਕਹਿੰਦੇ ਵੇਖੋ ਭਾਗੋ ਜੀ, ਠੀਕ ਹੈ।
ਹੂੰ।
ਭਾਗੋ ਜੀ ਬੜਾ ਸ਼ਰਮਸ਼ਾਰ ਹੋਇਆ, ਕੋਈ ਜਵਾਬ ਨਾ ਦੇ ਕੇ ਤਾਂ ਸੁੱਟ ਲਈ ਠਾਂ।
ਹੂੰ।
ਔਰ ਜਿਸ ਵੇਲੇ ਇਹਨਾਂ ਨੇ ਇਹ ਗੱਲ ਕੀਤੀ ਹੈ, ਬਾਬਾ ਨਾਨਕ ਜੀ ਕਹਿੰਦੇ ਕਿ ਭਾਗੋ ਜੀ, ਤੁਸੀਂ ਕਹਿੰਦੇ ਵੀ ਹਮ ਬ੍ਰਹਮ ਭੋਜ ਕੀਤਾ, ਇਹ ਬ੍ਰਹਮ ਭੋਜ ਤੇ ਰੋਜ਼ ਹੀ ਭਾਈ ਲਾਲੋ ਦੇ ਘਰ ਹੁੰਦਾ, ਜਿੱਥੇ ਅਸੀਂ ਭੋਜਨ ਛਕਦੇ ਹਾਂ ਉੱਥੇ ਹੱਕ ਦੀ ਕਮਾਈ ਹੈ, ਉੱਥੇ ਕੋਈ ਅਹ, ਕਿਸੇ ਦਾ ਖੂਨ ਨਹੀਂ, ਕਿਸੇ ਦਾ ਖੂਨ ਨਹੀਂ ਨਿਚੋੜਿਆ ਗਿਆ, ਕਿਸੇ ਦਾ ਅਹ, ਹੱਕ ਕਮਾਈ ਜਿਹੜੀ ਹੈ ਉਹਦੇ ਨਾਲ ਕਿਰਤ ਕਰਕੇ, ਦਸਾਂ ਨੌਹਾਂ ਦੀ ਕਿਰਤ ਕਰਕੇ ਤੇ ਆਪਣੀ ਕਮਾਈ ਕਰਦੇ ਨੇ, ਉਹਦੇ ਵਿੱਚੋਂ ਦੁੱਧ ਨਿਕਲਿਆ, ਉੱਥੇ ਆ ਇਹ ਬ੍ਰਹਮ ਭੋਜ।
ਹੂੰ। ਬਿਲਕੁਲ। ਠੀਕ ਹੈ।
ਹੁਣ ਇੱਧਰ ਜਿਹੜਾ ਸੀ ਭਾਗੋ, ਮਲਕ ਭਾਗੋ, ਇਹਨੇ ਮਨ ਵਿੱਚ ਗੁੱਸਾ ਬੜਾ ਕੀਤਾ, ਰੰਜ ਰੱਖਿਆ।
ਹਾਂਜੀ। ਹੂੰ।
ਇਹਨੇ ਕਿਹਾ ਕਿ ਮੈਂ ਇਹਨਾਂ ਕੋਲੋਂ ਬਦਲਾ ਲਵਾਂ ਕਿਸੇ ਢੰਗ ਦਾ।
ਅੱਛਾ।
ਉਧਰ ਹੁਣ ਪਠਾਨ ਜਿਹੜਾ ਸੀਗਾ, ਜਿਹਦਾ ਵਜ਼ੀਰ ਸੀ, ਉਹਦੇ ਦਰਬਾਰ ਵਿੱਚ ਗਿਆ ਤੇ ਇਹਦਾ ਪਠਾਨ ਦਾ ਪੁੱਤਰ ਜਿਹੜਾ ਸੀ ਉਹ ਬਹੁਤ ਬਿਮਾਰ।
ਹਾਂਜੀ। ਅੱਛਾ।
ਬੜੇ ਇਲਾਜ ਕੀਤੇ ਉਹਨੇ, ਬਹੁਤ ਇਲਾਜ ਕੀਤੇ, ਵੈਦ ਸੱਦੇ, ਜੋਤਸ਼ੀ ਸੱਦੇ, ਮਲਾਣੇ ਸੱਦੇ, ਕਹਿਣ ਤੋਂ ਬਾਅਦ ਵੀ ਉਹਨਾਂ ਨੇ ਸਾਰੇ ਇਲਾਜ ਕੀਤੇ, ਪੁੱਤਰ ਠੀਕ ਨਾ ਹੋਵੇ।
ਹੂੰ। ਹਾਂਜੀ। ਹੂੰ।
ਇਹਨੇ ਜਦੋਂ ਜਦ ਮਲਕ ਭਾਗੋ ਗਿਆ ਨਾ ਤੇ ਕਹਿੰਦਾ ਕਿ ਪਠਾਨ ਕਹਿੰਦਾ, ਭਾਗੋ ਪੁੱਤਰ ਬਿਮਾਰ ਆ, ਬੜਾ ਇਲਾਜ ਕੀਤਾ, ਕੋਈ ਪੇਸ਼ ਨਹੀਂ ਜਾ ਰਹੀ, ਕੋਈ ਕਿਸੇ ਦਵਾਈ ਨਹੀਂ ਲੱਗਦੀ, ਕਿਸੇ ਦਾ ਕੋਈ ਫਾਂਡਾ ਨਹੀਂ ਲੱਗਦਾ, ਕੋਈ ਗੱਲਬਾਤ ਨਹੀਂ ਚੱਲਦੀ, ਇਹ ਠੀਕ ਹੀ ਨਹੀਂ ਹੋ ਰਿਹਾ।
ਹੂੰ।
ਤੇ ਮਲਕ ਭਾਗੋ ਕਹਿੰਦਾ, ਮਹਾਰਾਜ ਕੋਈ ਸਿਆਣਾ ਵੇਖ ਲੈਣਾ ਸੀ, ਰੱਬ ਦਾ ਪਿਆਰਾ। ਕਹਿੰਦੇ ਕਿ ਸਿਆਣਾ ਮੈਂ ਤੇ ਵੇਖ ਲਿਆ, ਹੁਣ ਕੋਈ ਤੇਰੀ ਨਿਗਾਹ ਵਿੱਚ ਹੈ ਤਾਂ ਦੱਸ ਦੇ। ਜਿਸ ਵੇਲੇ ਇਹਨੂੰ ਕਿਹਾ ਤੇ ਇਹਦਾ ਮਨ ਖੁਸ਼ ਹੋ ਗਿਆ ਕਿ ਹੁਣ ਮੌਕਾ ਬਣਿਆ।
<laughs> ਹਾਂਜੀ।
ਜਿਸ ਵੇਲੇ ਉਹਨਾਂ ਨੇ ਇੰਨੀ ਗੱਲ ਕਹੀ ਹੈ ਪਠਾਨ ਨੇ, ਕਹਿੰਦਾ ਜੀ ਇੱਕ ਭਾਈ ਲਾਲੋ ਦੇ ਘਰ ਨਾਨਕ ਤਪਾ ਰਹਿੰਦਾ, ਬੜਾ ਕਾਮਲ ਫਕੀਰ ਹੈ, ਉਹਨੂੰ ਸੱਦ ਕੇ ਵੇਖੋ।
ਅੱਛਾ।
ਇਹਦੇ ਮਨ ਦਾ ਵਿਚਾਰ ਸੀ ਕਿ ਜੇ ਤੇ ਠੀਕ ਕਰ ਦੇਣਗੇ ਠੀਕ ਹੈ, ਜੇ ਨਹੀਂ ਤੇ ਇਹਨਾਂ ਵੀ ਠੀਕ ਹੋਣਾ ਨਹੀਂ, ਤੇ ਇਹਨਾਂ ਨੂੰ ਆਪੇ ਇਹ ਪਠਾਨ ਜਰਾ ਸਜ਼ਾ ਦੇਵੇਗਾ।
ਹੂੰ। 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 ਹਾਂ।
ਚਲੋ ਬਾਬਾ ਨਾਨਕ ਜੀ ਨੂੰ ਸੱਦਿਆ ਗਿਆ।
ਅੱਛਾ।
ਬਾਬਾ ਨਾਨਕ ਜੀ ਆਏ ਤੇ ਪਠਾਨ ਕਹਿੰਦਾ, ਮਹਾਰਾਜ ਮੇਰਾ ਪੁੱਤਰ ਬੜਾ ਬਿਮਾਰ ਹੈ, ਉਹਨੂੰ ਕੋਈ ਦਵਾਈ ਨਹੀਂ ਲੱਗਦੀ, ਕੋਈ ਉਹਨੂੰ ਫਾਂਡਾ ਨਹੀਂ ਕੰਮ ਕਰ ਰਿਹਾ, ਪਤਾ ਨਹੀਂ ਕੀ ਗੱਲ ਆ, ਨਾ ਕੋਈ ਦਵਾਈ ਕੰਮ ਕਰਦੀ, ਨਾ ਕੋਈ ਫਾਂਡਾ ਕੰਮ ਕਰਦਾ, ਨਾ ਕਿਸੇ ਦਾ ਮੰਤਰ ਕੰਮ ਕਰਦਾ ਕੋਈ।
ਹਾਂਜੀ,
ਇਹਨਾਂ ਨੂੰ ਠੀਕ ਕਰੋ, ਤੇ ਜੇ ਤੁਸੀਂ ਠੀਕ ਨਾ ਕੀਤਾ ਫਿਰ ਤੁਹਾਨੂੰ ਮੈਂ ਬੰਦੀਖਾਨੇ ਸੁੱਟ ਦਿਆਂਗਾ ਤੇ ਕੁਛ ਖਾਣ ਨੂੰ ਨਹੀਂ ਦਿਆਂਗਾ।
ਠੀਕ ਹੈ।
ਤੇ ਬਾਬਾ ਨਾਨਕ ਜੀ ਕਹਿੰਦੇ ਕਹਿੰਦੇ ਪਠਾਨ ਸਾਹਿਬ, ਤੁਸੀਂ ਜਿਹੜੇ ਪੁੱਤਰ ਵਾਸਤੇ ਮੈਨੂੰ ਕਹਿੰਦੇ ਹੋ ਕਿ ਬੰਦੀਖਾਨੇ ਦੇ ਵਿੱਚ ਕੈਦ ਰੱਖਣਾ, ਕੋਈ ਖਾਣ ਨੂੰ ਨਹੀਂ ਦੇਣਾ, ਉਹ ਪੁੱਤਰ ਤੇਰਾ ਜਮਲੋਕ ਨੂੰ ਵੀ ਪਹੁੰਚ ਗਿਆ, ਤੇ ਘਰੋਂ ਖਬਰ ਤੇ ਮੰਗਾ ਜਾ ਕੇ।
ਹੂੰ।
ਉਸੇ ਵੇਲੇ ਇੱਕ ਆਦਮੀ ਆ ਗਿਆ। ਆਦਮੀ ਆਣ ਕੇ ਕਹਿੰਦਾ, ਖਾਨ ਜੀ, ਤੁਹਾਡਾ ਪੁੱਤਰ ਮਰ ਗਿਆ।
ਹੂੰ।
ਜਦੋਂ ਸੁਣਿਆ ਕਿ ਪੁੱਤਰ ਮਰ ਗਿਆ, ਉਸੇ ਵੇਲੇ ਜਿੰਨੀ ਕਚਹਿਰੀ ਦੇ ਲੋਕ ਸੀਗੇ ਸਾਰੇ ਹੀ ਇਹ ਰੋਣ ਕਰਾਉਣ ਲੱਗ ਪਏ, ਖਾਨ ਵੀ ਧਾਹਾਂ ਮਾਰਨ ਲੱਗ ਪਿਆ। ਬਾਬਾ ਨਾਨਕ ਜੀ ਇਹ ਰੱਬ ਦੀ ਰਜ਼ਾ ਵਿੱਚ ਰਹਤੇ ਹੋਏ ਉਸ ਪਿਆਰੇ ਦੇ ਨਾਲ ਸੁਰਤ ਜੁੜੀ ਹੋਈ ਹੈ ਤੇ ਭਾਈ ਲਾਲੋ ਦੇ ਘਰ ਆਣ ਪਹੁੰਚੇ।
ਠੀਕ ਹੈ ਜੀ ਅੱਛਾ ਸਾਹਿਬ, ਅਗਲੇ ਹਫਤੇ ਫੇਰ ਮਿਲਾਂਗੇ ਅਗਲੇ ਐਪੀਸੋਡ ਦੇ ਨਾਲ।
ਬਹੁਤ ਬਹੁਤ ਧੰਨਵਾਦ Wattan Di Mitti NEWS CHANNEL ਦੀ ਸਮੂਹ ਟੀਮ ਤੇ ਮੇਰੇ ਅਜੀਜ਼ ਮਿੱਤਰ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਤੇ ਸਰਦਾਰ ਭੋਮਾ ਸਿੰਘ ਜੀ, ਸੁਖਵੰਤ ਸਿੰਘ ਜੀ ਭੋਮਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।